ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਸੋਹਣਾ ਘਰ ਲੈ ਕੇ ਆਏ ਆ। ਵੈਸੇ ਤਾਂ ਗੇਟ ਤੋਂ ਅੰਦਾਜ਼ਾ ਲਾ ਹੀ ਲਿਆ ਹੋਣਾ, ਗੇਟ ਵੀ ਬਹੁਤ ਸੋਹਣਾ ਬਣਿਆ ਤੇ ਘਰ ਵੀ ਬਹੁਤ ਸੋਹਣਾ ਬਣਿਆ। ਏਰੀਆ 4000 ਸਕੁਅਰ ਫੁੱਟ ਹੈ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰ ਜੀ?
ਬਹੁਤ ਵਧੀਆ ਜੀ। ਸਰ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣੇ ਡਿਜ਼ਾਈਨ ਦਾ ਘਰ ਤੁਸੀਂ ਤਿਆਰ ਕਰਵਾਇਆ ਹੈਗਾ।
Thank you ਵੀਰ, thank you.
ਜੀ ਸਰ, ਜੇ ਸਭ ਤੋਂ ਪਹਿਲਾਂ ਗੱਲ ਕਰੀਏ ਕਿੰਨੇ ਬਾਏ ਕਿੰਨੇ ਦਾ ਪਲਾਟ ਸੀ ਆਪਣਾ ਤੇ ਕੋਠੀ ਦਾ ਸਕੁਅਰ ਫੁੱਟ ਏਰੀਆ ਕਿੰਨਾ
ਟੋਟਲ ਇਹ 4000 ਸਕੁਅਰ ਫੁੱਟ ਦੇ ਕਰੀਬ ਹੈਗਾ ਅਪਰੋਕਸ, ਜ਼ਿਆਦਾ ਹੀ ਹੋ ਸਕਦਾ।
ਜੀ? ਜੀ।
ਲੇਕਿਨ ਇਹ ਨਕਸ਼ਾ ਅਸੀਂ ਨੇ ਬਣਵਾਇਆ ਸੀਗਾ ਆਪਣਾ ਧਨੌਲੇ ਤੋਂ, ਧਨੌਲੇ ਤੋਂ ਬਣਵਾਇਆ ਸੀਗਾ।
ਠੀਕ ਹੈ ਜੀ।
ਲੇਕਿਨ ਉਹਦੇ ਵਿੱਚ ਕਾਫੀ ਚੇਂਜਮੈਂਟ ਸਾਡੇ ਜਿਹੜਾ ਨਜ਼ੀਰ ਬਾਈ ਹੈ, ਨਜ਼ੀਰ ਖਾਨ, ਜਿਨ੍ਹਾਂ ਨੇ ਕੋਠੀ ਦਾ ਪੂਰਾ ਪੱਥਰ ਤੋਂ ਲੈ ਕੇ A to Z ਕੰਮ ਸਾਰਾ ਇਹਨਾਂ ਨੇ ਕੀਤਾ।
ਠੀਕ ਹੈ ਜੀ।
ਤੇ ਇਹਨਾਂ ਨੇ ਇੰਨਾ ਕੁਛ ਡਿਜ਼ਾਈਨ ਇਹਨਾਂ ਨੇ ਆਪਦੇ ਮੁਤਾਬਿਕ ਚੇਂਜ ਕਿਵੇਂ, ਜਿਵੇਂ ਆਹ ਫਰੰਟ ਹੈ, ਉਹ ਜਿਹੜਾ ਸਾਹਮਣੇ ਸੱਜੇ ਤੇ ਫਿੰਸ ਦਿਖ ਰਿਹਾ ਉਹ ਪਲੇਨ ਉਹ ਸੀਗਾ ਛੱਜਾ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਇਹ ਸਾਰੇ ਡਿਜ਼ਾਈਨ ਕੁਛ ਅੰਦਰੋਂ ਇਹਨੇ ਚੇਂਜਮੈਂਟ ਸਭ ਕੁਛ ਕੀਤਾ।
ਠੀਕ ਹੈ ਜੀ।
ਜੀ।
ਜੀ, ਤੇ ਇੱਕ ਸਰ ਜੇ ਗੱਲ ਕਰੀ ਸਭ ਤੋਂ ਪਹਿਲਾਂ ਜਿਹੜੀ ਚੀਜ਼ ਅੱਜ ਕੱਲ੍ਹ ਲੋਕ ਭੁੱਲ ਗਏ ਨੇ ਵੀ ਘਰ ਕੋਠੀਆਂ ਤਾਂ ਬਣਾ ਲੈਂਦੇ ਨੇ, ਜਿਵੇਂ ਬਾਹਰ ਰਸੋਈ ਝਲਾਨੀ ਕਹਿ ਦਿੰਦੇ ਆ, ਇਹ ਵੀ ਆਪਾਂ ਫਿਰ ਸਪੈਸ਼ਲ ਰੱਖੀਏ ਇੱਧਰ।
ਅੱਠ ਜੀ, ਇਹ ਸਪੈਸ਼ਲ ਇਹ ਇੱਕ ਕਨਸੈਪਟ, ਘਰਾਂ ਦੇ ਅੰਦਰ ਬੁੜੀਆਂ ਬਾਹਰ ਰਹਿ ਕੇ ਕੰਮ ਕਰਨਾ ਪਸੰਦ ਕਰਦੀਆਂ ਨੇ, ਤਾਂ ਕਰਕੇ ਇਹ ਵੀ ਜਿਹੜਾ ਇਹਦਾ ਥੀਮ ਹੈ ਉਹ ਵੀ ਨਜ਼ੀਰ ਖਾਨ ਬਾਈ ਦਾ ਬਣਾਇਆ ਹੋਇਆ।
ਜੀ। ਠੀਕ ਹੈ ਜੀ।
ਜੀ।
ਜੀ, ਤੇ ਆ ਜਾਓ ਅੱਗੇ ਚੱਲਦੇ ਆ ਜੀ। ਤੇ ਹਰਿਆਲੀ ਦਾ ਵੀ ਪੂਰਾ ਧਿਆਨ ਰੱਖਿਆ ਜੀ, ਮਤਲਬ ਜੇ ਕਹਿ ਦਈਏ ਵੀ ਲਾਅਨ ਏਰੀਆ ਪ੍ਰੋਪਰ ਤਿਆਰ ਹੋ ਰਿਹਾ ਤੇ ਲਾਈਟਿੰਗ ਵਗੈਰਾ ਵੀ ਮੈਂ ਸਾਰੀ ਦੇਖ ਰਿਹਾ ਜੀ ਬਾਹਰ ਸਾਰੇ ਸੋਹਣੇ ਤਰੀਕੇ ਨਾਲ, ਮੰਨ ਲਓ ਸਾਰਾ ਇਹਨਾਂ ਦੀ ਜੇ ਕਹਿ ਦਈਏ
ਜੀ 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 ਜੀ। ਬਿਜਲੀ ਦਾ ਕੰਮ ਜਿਹੜਾ ਉਹ ਆਪਣੇ ਪਿੰਡ ਤੋਂ ਹੀ ਨੇ, ਇਹ ਵੀ ਆਪਣੇ ਪਿੰਡ ਬਹਾਦਰਪੁਰ ਤੋਂ ਹੀ ਨੇ ਨਜ਼ੀਰ ਖਾਨ ਵੀ, ਹਰਕੀਤ ਮੋੜ ਕਰਕੇ ਹੈ।
ਜੀ। ਜੀ।
ਤੇ ਉਹਨਾਂ ਨੇ ਵੀ, ਅਸੀਂ ਇੱਥੇ ਪ੍ਰੈਜ਼ੈਂਟ ਨਹੀਂ ਸੀਗੇ, ਸਾਰਾ ਵੀ ਇਹਨਾਂ ਨੇ ਕਹਿ ਸਾਰੇ ਪੁਆਇੰਟ ਛੱਡਤੇ ਸੀਗੇ, ਕਹਿੰਦੇ ਜਿਹੜਾ ਤੁਸੀਂ ਨੇ ਲਵਾਉਣਾ।
ਜੀ।
ਤੇ ਫਿਰ ਮੈਂ ਕਿਹਾ ਜਦੋਂ ਪੁਆਇੰਟ ਹੀ ਛੱਡਤੇ ਤਾਂ ਸਾਰਾ ਕੰਮ ਵੀ ਤੁਸੀਂ ਕੰਪਲੀਟ ਕਰਕੇ ਦਿਓ।
ਠੀਕ ਹੈ ਜੀ। ਤੇ ਸਰ ਆਜੋ ਚੱਲਦੇ ਹਾਂ ਜੀ ਅੱਗੇ। ਤੇ ਸਰ ਦੇ ਥੋੜ੍ਹੀ ਚੋਟ ਲੱਗੀ ਹੋਈ ਹੈ ਤਾਂ ਕਰਕੇ ਮਤਲਬ ਰੰਗ ਵੱਜ ਰਿਹਾ ਹੈਗਾ। ਤੇ ਇਸ ਤੋਂ ਅੱਗੇ ਜੇ ਗੱਲ ਕਰੀਏ ਜੀ, ਇੱਕ ਇਹ ਵੀ ਕਨਸੈਪਟ ਨਾ ਮੈਂ ਜ਼ਿਆਦਾਤਰ ਘਰਾਂ ਦੇ ਵਿੱਚ ਦੇਖਦਾ ਜੀ, ਜਦੋਂ ਆਪਾਂ ਇੰਟਰ ਹੁੰਦੇ ਹਾਂ ਜੀ, ਇਹ ਉੱਪਰ ਛੱਡਿਆ ਹੁੰਦਾ ਜਾਂ ਪੋਰਚ ਛੱਡਿਆ ਹੁੰਦਾ ਵੀ ਗੱਡੀ ਵਗੈਰਾ ਖੜ੍ਹਨ ਨੂੰ, ਤੇ ਇਹ ਵੀ ਤੁਸੀਂ ਇੱਥੋਂ ਬਿਲਕੁਲ ਬੰਦ ਹੀ ਰੱਖਿਆ ਜੀ।
ਜੀ ਜੀ। ਇਹ ਪੂਰਾ ਬੰਦ ਰੱਖਿਆ, ਗੱਡੀਆਂ ਵਾਸਤੇ ਅੱਡ ਜਗ੍ਹਾ ਬਣਾਈ ਹੈ, ਕਿਉਂਕਿ ਗੱਡੀ ਘਰ ਦੇ ਅੰਦਰ ਹੁਣ ਆਪਾਂ ਓਪਨਲੀ ਇੱਥੇ ਬੈਠ ਸਕਦੇ ਹਾਂ, ਜੇ ਇੱਥੇ ਗੱਡੀ ਲੱਗੀ ਹੋਊਗੀ ਤਾਂ ਕਾਫੀ ਚੀਜ਼ਾਂ ਰੁਕ ਜਾਂਦੀਆਂ ਨੇ ਮੇਨ ਐਂਟਰੈਂਸ ਕਰਕੇ ਤਾਂ।
ਜੀ। ਬਿਲਕੁਲ ਜੀ। ਮੈਨੂੰ ਲੱਗਦਾ ਵੀ ਕੋਠੀ ਦੇ ਅੰਦਰ ਰੇਤਾ ਵੀ ਘੱਟ ਜਾਊ ਇਹ ਚੀਜ਼ ਕਰਕੇ।
ਜੀ, ਆਹ ਸਾਰੇ UPVC ਦੇ ਜਿਹੜੇ ਲਵਾਏ ਹੈ, ਇਹ ਹਰੇਕ ਜਿੱਥੋਂ ਵੀ ਓਪਨਿੰਗ ਅਸੀਂ ਨੇ ਛੱਡੀ ਹੋਈ ਸੀਗੀ, ਇਹ ਭਵਾਨੀਗੜ੍ਹ ਤੋਂ ਸੀਗੀ ਆਪਣੀ ਟੀਮ,
ਜੀ। ਜੀ।
ਉਹ ਕਰਕੇ ਗਏ ਹੈ।
ਠੀਕ ਹੈ ਸਰ। ਤੇ ਇਸ ਤੋਂ ਅੱਗੇ ਇੱਧਰ ਸਰ HDHMR ਦਾ ਆ ਗਿਆ ਜੀ ਕੰਮ।
ਇਹ ਹਾਂਜੀ, ਇਹ SDMR 'ਚ ਕਰਵਾਇਆ।
ਜੀ।
ਇਹ ਪਿੱਛੇ ਬਿਜਲੀ ਦਾ ਪੂਰਾ ਉਹ ਸੀਗਾ, ਇਹਨੂੰ ਢੱਕਣ ਵਾਸਤੇ ਸੋਹਣਾ ਵੀ ਲੱਗੂਗਾ।
ਠੀਕ ਹੈ ਜੀ।
ਹਜੇ ਇਹਦੀ ਪੇਂਟਿੰਗ ਬਾਕੀ ਹੈ, ਪੇਂਟਰ ਹਜੇ ਇੱਕ ਦੋ ਦਿਨਾਂ 'ਚ ਆਉਣ ਵਾਲੇ ਹੈ।
ਜੀ, ਤੇ ਲਓ ਵੀ ਦੋਸਤੋ, ਇਸ ਤੋਂ ਅੱਗੇ ਮੇਨ ਐਂਟਰੀ ਤੇ ਆਪਾਂ ਆਏ ਆ ਤੇ ਜਿਹੜਾ ਵੀ ਲੱਕੜ ਦਾ ਕੰਮ ਹੋਇਆਗਾ ਉਹ ਆਪਣੇ ਫੈਕਟਰੀ ਵੱਲੋਂ ਹੋਇਆਗਾ।
ਸਿੰਘ ਡੋਰ ਹੱਬ ਤੋਂ ਹੋਇਆ ਵੀਰ ਜੀ ਤੇ
ਜੀ। ਕਿਚਨ ਦਾ ਕੰਮ ਆਪਣੇ ਸ਼੍ਰੀ ਗਣਪਤੀ ਤੋਂ ਹੋਇਆ ਜੀ।
ਸ਼੍ਰੀ ਗਣਪਤੀ ਤੋਂ ਹੋਇਆ।
ਜੀ।
ਤੇ ਦਰਵਾਜ਼ਿਆਂ ਦਾ ਵਿਦਇਨ ਮੈਨੂੰ ਕੀ ਸੀਗਾ ਕਿ ਮੈਂ ਜਲਦੀ ਤੋਂ ਜਲਦੀ ਇੱਥੇ ਸ਼ਿਫਟ ਹੋਣਾ ਸੀਗਾ ਤੇ ਮੈਂ ਲੋਕਲ ਕਾਰਪੈਂਟਰ ਨਾਲ ਵੀ ਗੱਲ ਕੀਤੀ, ਲੇਕਿਨ ਉਹ ਬਹੁਤ ਟਾਈਮ ਕਹਿ ਰਹੇ ਸੀਗੇ ਕਿ 6-7 ਮਹੀਨੇ ਲੱਗ ਜਾਣਗੇ ਤੇ ਮੇਰੇ ਕੋਲ ਇੰਨਾ ਟਾਈਮ ਨਹੀਂ ਸੀਗਾ।
ਜੀ।
ਫਿਰ ਮੈਂ ਕੰਟੈਕਟ ਕੀਤਾ ਸਿੰਘ ਡੋਰ ਹੱਬ ਦੇ ਨਾਲ ਤੇ ਉਹਨਾਂ ਨੇ ਵਿਦਇਨ ਸ਼ਾਰਟ ਪੀਰੀਅਡ 3 ਮਹੀਨੇ 2 ਮਹੀਨਿਆਂ ਦੇ ਅੰਦਰ ਪੂਰਾ ਕੰਮ ਕੰਪਲੀਟ ਕਰਕੇ, ਇਨਕਲੂਡਿੰਗ ਪਾਲਿਸ਼, ਫਿਟਿੰਗ, ਤੇ ਕੰਮ ਵੀ ਇੱਕ ਨੰਬਰ ਦਾ ਕੀਤਾ ਗਿਆ।
ਠੀਕ ਹੈ ਜੀ। ਜੀ। ਠੀਕ ਹੈ ਜੀ। ਤੇ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਨ ਡੋਰ ਦੀ ਜਿਹੜੀ ਸਾਗਵਾਨ ਦੀ ਐਂਟਰੀ ਹੈਗੀ ਤੇ ਬਾਈ ਜੱਗੀ ਤੇ ਬੰਟੀ ਵੀ ਆਏ ਹੋਏ ਨੇ ਤੇ ਸਾਰਾ ਕਿਚਨ ਬਾਰੇ ਵੀ ਤੇ ਸਾਰਾ ਸਿਸਟਮ ਦਿਖਾਵਾਂਗੇ। ਜੇ ਸਰ ਗੱਲ ਕਰੀਏ, ਇਹ ਓਪਨ ਲੌਬੀ ਆ ਗਈ ਜੀ ਤੇ ਬਹੁਤ ਸਾਰੇ ਘਰਾਂ 'ਚ ਨਾ ਮੈਂ ਦੇਖਦਾ ਲੌਬੀ ਖੁੱਲੀ ਛੱਡੀ ਜਾਂਦੀ ਆ, ਪਰ ਉਹਨੂੰ ਉਨੀ ਸੋਹਣੀ ਬਣਤਰ ਨਹੀਂ ਬਣਦੀ।
ਜੀ ਸਰ। ਜੀ।
ਜਿਵੇਂ ਆਪਣੇ ਇੱਧਰ ਸੋਫਾ ਸੈੱਟ ਪਿਆ, ਮੂਹਰੇ LED point ਆ ਗਿਆ, ਉੱਧਰ ਵੀ ਆਪਣਾ ਕਵਰ ਆ ਗਿਆ ਤੇ ਉੱਪਰ ਇੱਥੇ ਡਬਲ ਹਾਈਟ ਦੀ ਝੂਮਰ ਆ ਗਿਆ ਜੀ।
ਹਾਂ, ਇਹ ਵੀ ਪਹਿਲਾਂ ਨਕਸ਼ੇ 'ਚ ਤੇ ਪੂਰੀ ਛੱਤ ਸੀਗੀ।
ਅੱਛਾ, ਇਹ ਤੋਂ ਬੰਦ ਸੀਗੀ ਸਾਰੀ ਜੀ।
ਇਹ ਪੂਰੇ ਨਕਸ਼ੇ 'ਚ ਪੂਰੀ ਬੰਦ ਸੀਗੀ। ਉਹ ਵੀ ਨਜ਼ੀਰ ਖਾਨ ਜਿਹੜੇ ਆਪਣੇ ਨੇ, ਉਹਨਾਂ ਨੇ ਕਿਹਾ ਕਿ ਓਪਨ ਰੱਖੋ, ਗਰਮੀ ਘੱਟ ਲੱਗੂਗੀ ਤੇ ਵਧੀਆ ਹਵਾਦਾਰ ਰਹੂਗਾ।
ਠੀਕ ਹੈ ਜੀ। ਮਤਲਬ ਉਹੀ ਕਹਿੰਦੇ ਨਾ ਵੀ ਜਿਹੜੀ ਵੀ ਗਰਮ ਹਵਾ ਉੱਪਰ ਨੂੰ ਚੱਲ ਜਾਂਦੀ ਹੈ ਜੀ, ਤੇ ਉਹੀ ਸਪੇਸ ਦਿੱਤੀ ਹੋਈ ਹੈ ਤੇ ਝੂਮਰ ਵੀ ਸੋਹਣਾ ਲੱਗਦਾ ਤੇ ਉੱਤੋਂ ਪਰਿਵਾਰ ਨਾਲ ਬੈਠੇ ਆ, ਪੱਖੇ ਵਗੈਰਾ ਲੱਗੇ ਆ ਤੇ ਬਹੁਤ ਸੋਹਣੀ ਲੁੱਕ ਆਉਂਦੀ ਹੈ।
ਜੀ ਜੀ ਜੀ।
ਗਰਾਊਂਡ ਫਲੋਰ ਤੇ ਕਿੰਨੇ ਰੂਮ ਆ ਗਏ ਜੀ?
ਦੋ ਰੂਮ ਨੇ, ਇੱਕ ਡਰਾਇੰਗ ਰੂਮ ਹੈ ਤੇ ਇੱਕ ਸਟੋਰ ਹੈ ਤੇ ਇੱਕ ਬਾਥਰੂਮ ਹੈ।
ਠੀਕ ਹੈ ਜੀ। ਜੀ।
ਉਹ ਬਾਥਰੂਮ ਜਿੰਨੇ ਵੀ ਅਸੀਂ ਨੇ ਰਖਵਾਏ ਨੇ, ਕਿਸੇ ਕਮਰੇ ਨਾਲ ਅਟੈਚ ਨਹੀਂ ਕਰਵਾਇਆ।
ਠੀਕ ਹੈ ਜੀ। ਤੇ ਆਜੋ ਜੀ, ਇੱਧਰ ਚੱਲਦੇ ਕਿਚਨ ਵੱਲ। ਆਜੋ ਬਈ ਜੱਗੀ ਬਾਈ, ਤੇ ਬਾਈ ਹੋਰਾਂ ਨੂੰ ਪੁੱਛਾਂਗੇ, ਪਹਿਲਾਂ ਤਾਂ ਸਰ ਨੂੰ ਪੁੱਛਾਂਗੇ ਕਿਉਂਕਿ ਸਭ ਤੋਂ ਵੱਡਾ ਹੁੰਦਾ ਜੀ ਰਿਵਿਊ ਵੀ ਬਾਈ ਹੋਰਾਂ ਨੇ ਕਿਚਨ ਦਾ ਕੰਮ ਕੀਤਾ ਹੈ, ਕਿਵੇਂ ਲੱਗਾ ਜੀ?
ਨਹੀਂ, ਮੈਂ ਇਹਨਾਂ ਨੂੰ ਪੂਰੇ 10 'ਚ 10 ਪੁਆਇੰਟ ਦਊਂਗਾ ਵੀਰ ਜੀ।
ਜੀ।
ਇੰਨਾ ਸੋਹਣਾ ਕੰਮ ਕੀਤਾ, ਲੋਕ ਆ ਕੇ ਦੇਖ ਕੇ ਜਾਂਦੇ ਆ, ਸਰਾਹ ਕੇ ਜਾਂਦੇ ਆ ਕਿ ਬਹੁਤ ਸੋਹਣਾ ਕੰਮ ਕੀਤਾ।
ਠੀਕ ਹੈ
ਤੇ ਸਾਰਾ ਇਹਨਾਂ ਨੇ ਆਪਦੀ ਫੈਕਟਰੀ 'ਚ ਤਿਆਰ ਕੀਤਾ ਸੀਗਾ, 2 ਦਿਨਾਂ ਦੇ ਅੰਦਰ ਸਾਰਾ ਫਿੱਟ ਕਰਕੇ ਰਸੋਈ ਤਿਆਰ ਕਰ ਗਏ ਸੀਗੇ।
ਬਾਈ ਜੱਗੀ, ਹੁਣ ਜੇ ਗੱਲ ਕਰੀਏ, ਕਹਿੰਦੇ ਹੁੰਦੇ ਨਾ, ਵੈਸੇ ਤਾਰੀਫ ਤੁਹਾਡੀ ਅਸੀਂ ਪਹਿਲਾਂ ਹੀ ਕਰਵਾਤੀ ਤੇ ਪਰ ਹੁਣ ਕੰਮ 'ਚ ਕੀ ਕੀ ਵੱਖਰਾ ਕੀਤਾ ਇੱਥੇ ਆਪਾਂ ਇਹ ਕਿਚਨ ਦੇ ਵਿੱਚ?
ਨਹੀਂ, ਕੰਮ ਤਾਰੀਫ ਕੰਮ ਬੋਲਦਾ ਵੀਰੇ, ਤਾਰੀਫ ਬੰਦਾ ਆਪਦੇ ਆਪ ਕਰਦਾ ਗਾ।
ਜੀ।
ਕੰਮ ਇੰਨਾ ਸੋਹਣਾ ਕੀਤਾ, ਇਨਕਲੂਡਿੰਗ ਦਰਵਾਜ਼ਿਆਂ ਦਾ ਤੇ ਮਿਸਤਰੀ ਨੇ ਜਿਹੜਾ ਵੀ ਆਪਦਾ ਕੰਮ ਕੀਤਾ, ਸਾਰਿਆਂ ਨੇ ਆਪਦਾ ਦੀ ਬੈਸਟ ਇੱਥੇ ਦਿੱਤਾ।
ਬਿਲਕੁਲ ਜੀ।
ਜਿਵੇਂ ਕਿ ਅਸੀਂ ਇੱਥੇ ਪ੍ਰੈਜ਼ੈਂਟ ਨਹੀਂ ਸੀਗੇ ਤੇ ਪਰਿਵਾਰ ਵਾਂਗੂ ਸਭ ਕੁਛ।
ਪਰਿਵਾਰ ਵਾਂਗੂ ਮਤਲਬ ਦੇਖਣ ਬਈ ਜੱਗੀ, ਕੀ ਕੀ ਇਹ ਕਿਚਨ ਦੇ ਵਿੱਚ ਆਪਾਂ ਇਹ ਕੀਤਾ ਹੈ?
ਹਾਂਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ।
ਜਿਸ ਤਰ੍ਹਾਂ ਆਪਾਂ ਤੁਹਾਨੂੰ ਪਹਿਲਾਂ ਦੱਸਦੇ ਹੁੰਦੇ ਹਾਂ, ਇਹ ਸਾਰਾ ਕਿਚਨ ਦਾ ਸੈਟਅਪ ਹੈ ਜੋ ਪੱਥਰ ਤੱਕ ਸਾਰਾ ਆਪਣੀ ਫੈਕਟਰੀ ਵੱਲੋਂ ਇੰਸਟਾਲੇਸ਼ਨ ਕੀਤਾ ਗਿਆ ਹੈ।
ਠੀਕ ਜੀ।
ਮੈਕਰੋਟੀ ਜੀ ਜੋ ਅਪਲਾਇੰਸਿਸ ਸੀ, ਉਹ ਵੀ ਆਪਾਂ ਇਹਨਾਂ ਨੂੰ ਖੁਦ ਪ੍ਰੋਵਾਈਡ ਕਰਾਇਆ ਹੈ, ਕਿਉਂ ਵੀਰੇ ਦੀ ਡਿਊਟੀ ਫੌਜ 'ਚ ਹੈ, ਵੀਰਾ ਬਾਹਰ ਰਹਿੰਦਾ ਹੈਗਾ। ਉਹਦੇ ਕਰਕੇ ਆਪਾਂ ਨੂੰ ਵੀ ਮਤਲਬ ਕਿ ਇਹਨਾਂ ਦੀ ਸਪੋਰਟ ਵੀ ਪੂਰੀ ਸੀ।
ਜੀ।
ਇਹਨਾਂ ਨੇ ਸਾਡੇ ਤੇ ਟਰਸਟ ਕੀਤਾ, ਇਹ ਸਭ ਤੋਂ ਵੱਡੀ ਗੱਲ ਹੈ।
ਠੀਕ ਹੈ
ਕਲਾਇੰਟ ਦਾ ਇੱਕ ਮਤਲਬ ਕਿ ਰਿਸ਼ਤਾ ਬਣ ਜਾਂਦਾ ਹੈਗਾ ਕੰਪਨੀ ਨਾਲ ਜਾਂ ਕਿਸੇ ਨਾਲ ਜਦੋਂ ਆਪਾਂ ਕੰਮ ਕਰਦੇ ਹਾਂ ਵੀ ਮਤਲਬ ਕਿ ਇਹ ਚੀਜ਼ ਜ਼ਰੂਰੀ ਹੈ, ਵਿਸ਼ਵਾਸ ਬਣਨਾ, ਵਿਸ਼ਵਾਸ ਤੇ ਖਰੇ ਰਹਿਣਾ ਜਾਂ ਖਰੇ ਉਤਰਨਾ ਬਹੁਤ ਜ਼ਰੂਰੀ ਹੈ।
ਜੀ। ਜੀ।
ਇਹ ਚੀਜ਼ਾਂ ਜ਼ਰੂਰੀ ਨੇ।
ਠੀਕ ਹੈ ਜੀ।
ਤਾਂ ਅਸੀਂ ਵੀ ਕਿਸੇ ਵੀ ਕਲਾਇੰਟ ਨੂੰ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਜਾਂ ਕੰਪਲੇਂਟ ਨਹੀਂ ਆਉਣ ਦਿੰਦੇ ਵੀ ਕੋਈ ਕੰਮ 'ਚ ਕੋਈ ਕਮੀ ਪੇਸ਼ੀ ਰੱਖੀ ਹੈ ਜਾਂ ਹੋਰ ਹੈ। ਤਾਂ ਵੀਰੇ ਨੇ ਉਸ ਚੀਜ਼ ਨੂੰ ਦੇਖ ਕੇ ਸਾਡੇ ਨਾਲ ਜਦੋਂ ਗੱਲਬਾਤ ਕੀਤੀ, ਇਹਨਾਂ ਨੂੰ ਅੱਛਾ ਲੱਗਿਆ, ਤਾਂ ਇਹਨਾਂ ਨੇ ਹਰ ਚੀਜ਼ ਸਾਡੇ ਤੋਂ ਹੀ ਪ੍ਰੋਵਾਈਡ ਕਰਵਾਈ ਹੈ ਵੀ ਸਾਨੂੰ ਹਰ ਚੀਜ਼ ਤੁਸੀਂ ਤਿਆਰ ਕਰਕੇ ਦਿਓ।
ਠੀਕ ਹੈ ਜੀ।
ਕਿਚਨ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਜਿੱਦਾਂ ਸਪੇਸ ਘੱਟ ਸੀ, ਜਿੰਨੇ ਇੱਕ ਵੀਰੇ ਨੂੰ ਸ਼ੌਂਕ ਬਹੁਤ ਸੀ। ਇਹ ਗੱਲ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਕਈ ਚੀਜ਼ਾਂ ਵੀਰੇ ਸ਼ੌਂਕ ਨਾਲ ਬਹੁਤ ਵਧੀਆ ਜ਼ਿਆਦਾ ਬਣਦੀਆਂ।
ਬਿਲਕੁਲ ਜੀ।
ਤਾਂ ਹਰ ਚੀਜ਼ ਦਾ ਵੀਰੇ ਨੂੰ ਸ਼ੌਂਕ ਨਹੀਂ, ਆਪਾਂ ਹਰ ਚੀਜ਼ ਇਹ 'ਚ ਇੰਸਟਾਲੇਸ਼ਨ ਕੀਤੀ ਹੈ। ਲੈ ਸ਼ਟਰ ਤੋਂ pantry, crockery, ਮੈਕਰੋਟੀਜ ਬਾਕਸ, ਫਰਿੱਜ ਕਵਰ, ਜਿਸ ਤਰ੍ਹਾਂ ਕਿਚਨ ਦਾ ਸਪੇਸ ਸੀ ਪ੍ਰੋਪਰ ਆਪਾਂ ਨਾਲ ਆਈਲੈਂਡ ਵੀ ਦਿੱਤਾ ਇਹਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਜਿੰਨਾ ਕਿ ਆਪਾਂ ਕੋਲ ਸਪੇਸ ਬਚਦਾ ਸੀਗਾ, ਦੇਖੋ ਚਾਰੇ ਪਾਸੇ ਆਪਾਂ ਘੁੰਮ ਸਕਦੇ ਹਾਂ, ਤਾਂ ਸੈਂਟਰ ਇੱਕ ਆਈਲੈਂਡ ਵੀ ਆਪਾਂ ਇਹਨਾਂ ਨੂੰ ਪ੍ਰੋਵਾਈਡ ਕੀਤਾ ਹੈਗਾ।
ਜੀ। ਠੀਕ ਹੈ
ਬਾਕੀ ਕਿਚਨ ਦੀ ਲੁੱਕ ਤੁਹਾਡੇ ਸਾਹਮਣੇ ਹੈ, ਜੋ ਟੌਪ ਵਾਲਾ ਪੱਥਰ ਹੈ, ਸਾਹਮਣੇ ਟਾਇਲ ਹੈ, ਸਾਰਾ ਕੁਝ ਆਪਾਂ ਸ਼੍ਰੀ ਗਣਪਤੀ ਇੰਡਸਟਰੀ ਵੱਲੋਂ ਮਤਲਬ ਕਿ ਸੈਟਅਪ ਤਿਆਰ ਕਰਕੇ ਦਿੱਤਾ ਹੈ।
ਜੀ।
ਇੱਧਰ ਆਪਣਾ ਪੈਂਟਰੀ, ਕਰੋਕਰੀ, ਜਿਵੇਂ ਸਪੇਸ ਘੱਟ ਸੀ ਆਪਾਂ ਤਾਂ ਇੱਕ ਇੱਕ ਪੱਲੇ ਵਾਲੀ ਦੇਤੀ।
ਜੀ। ਠੀਕ ਹੈ ਜੀ।
ਇਹ ਗਰੋਸਰੀ ਦੇ ਸਮਾਨ ਲਈ ਪੈਂਟਰੀ
ਮਤਲਬ ਘੱਟ ਸਪੇਸ ਨੂੰ ਵੀ ਪੂਰਾ ਖੁੱਲ੍ਹਾ ਡੁੱਲਾ ਬਣਾ ਤਾ।
ਪੂਰਾ ਕਵਰ ਕੀਤਾ। ਹਾਂਜੀ, ਇਹ ਆਪਾਂ ਇੱਥੇ ਕਰੋਕਰੀ ਯੂਨਿਟ ਦੇਤਾ, ਨਾਲ ਇਹਦੇ ਸੈਂਟਰ 'ਚ ਫਰਿੱਜ ਆ ਗਿਆ ਤੇ ਮਤਲਬ ਕਿ ਕੰਮ ਕਰਨ ਲੱਗੇ ਵੀ ਕੋਈ ਦਿੱਕਤ ਨਾ ਆਵੇ।
ਜੀ। ਇਸ ਤੋਂ ਅੱਗੇ ਭਾਈ ਆਹ ਸਪਾਈਸ ਕਿਚਨ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ ਨਾ ਜੀ?
ਹਾਂਜੀ ਹਾਂਜੀ, ਇਹਦਾ ਬਹੁਤ ਟ੍ਰੈਂਡ ਹੈ ਜੀ ਅੱਜ ਕੱਲ੍ਹ ਸਪੇਸ ਕਿਚਨ ਦਾ ਜੀ।
ਤੇ ਇਹਦਾ ਕਲਰ ਵੀ ਵੈਸੇ ਬਹੁਤ ਸੋਹਣਾ ਦਿੱਤਾ ਹੈਗਾ ਤੇ ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਆ।
ਬਿਲਕੁਲ ਵਾਈਟ ਦੇ ਵਿੱਚ ਹੀ। ਹਾਂਜੀ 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 ਹਾਂਜੀ।
ਤੇ
ਇੱਧਰ ਪ੍ਰੋਪਰ ਇਹਨਾਂ ਨੇ ਡਿਸ਼ ਵਾਸ਼ਰ ਵੀ ਲਗਾਇਆ, ਉਧਰੋਂ ਵਾਸ਼ਿੰਗ ਕੱਪੜੇ ਧੋਣ ਮਸ਼ੀਨ ਵਗੈਰਾ ਵੀ ਇੱਧਰ ਰੱਖੀ।
ਜੀ, ਮੰਨ ਜੇ ਕਹਿ ਦਈਏ ਵੀ ਲੇਟੈਸਟ ਜੋ ਵੀ ਟੈਕਨੋਲੋਜੀ ਚੱਲ ਰਹੀ ਉਹ ਵੀਰ ਹੋਰਾਂ ਨੇ ਲਾਈ ਆ ਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਹਾਂ ਤਿਆਰ ਕਰਕੇ ਦਿੱਤਾ ਇਹਨਾਂ ਨੂੰ।
ਤੇ ਆਜੋ ਅੱਗੇ ਚੱਲਦੇ ਆ ਜੀ।
ਹਾਂਜੀ
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ, ਤੇ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਕਿਚਨ ਦਾ ਕੰਮ ਕੀਤਾ ਕਿ ਵੀਰ ਹੋਰਾਂ ਨੇ ਵੀ ਦੱਸਿਆ। ਸਰ ਜੇ ਹੁਣ ਗੱਲ ਕਰੀਏ ਇਸ ਤੋਂ ਅੱਗੇ, ਇਹ ਇੱਧਰ ਕਿਚਨ ਆ ਜਾਂਦੀ ਰਾਈਟ ਹੈਂਡ ਸਾਈਡ ਤੇ, ਇਹਦੇ ਨਾਲ ਹੀ ਇੱਕ ਇੱਧਰ ਰੂਮ ਆ ਗਿਆ ਜੀ, ਇੱਧਰ ਪੈਂਟਰੀ ਯੂਨਿਟ ਆ ਗਿਆ ਜੀ।
ਜੀ। ਰੂਮ ਆ ਗਿਆ ਜੀ ਸਰ। ਇਹ ਵੀ ਨਕਸ਼ੇ 'ਚ ਨਹੀਂ ਸੀਗਾ, ਇਹ ਵੀ
ਅੱਛਾ, ਆਹ ਵਾਲੀ ਸਪੇਸ ਨਕਸ਼ੇ 'ਚ ਨਹੀਂ ਹੈਗੀ ਸੀ।
ਇਹ ਪੂਰਾ ਪੈਨ ਵਾਸ਼ ਥਰੂ ਆਊਟ ਸੀਗਾ ਉਹ ਰੂਮ ਅਸੀਂ।
ਠੀਕ ਹੈ ਜੀ। ਪਰ ਇਹਦਾ ਇੱਕ ਬੈਨੀਫਿਟ ਮੈਂ ਦੇਖਿਆ ਅੰਦਰ ਜਾ ਕੇ ਵੀ ਉੱਪਰ ਸਟੋਰ ਵੀ ਬਣ ਗਿਆ ਨਾ ਆਪਣਾ, ਜਿਹੜਾ ਭਾਂਡੇ ਕੋਈ ਖੁੱਲ੍ਹੇ ਭਾਂਡੇ ਅੰਦਰ ਰੱਖਣੇ ਜਿਹੜੇ ਆਪਾਂ ਸਾਲ 'ਚ ਇੱਕ ਅੱਧੇ ਵਾਰੀ ਯੂਜ਼ ਕਰਨੇ, ਉਹ ਇਹਦੇ ਉੱਪਰ ਰੱਖੇ ਗਏ ਜੀ।
ਜੀ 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 ਇਹਦੇ ਉੱਪਰ
ਤੇ ਇਹ ਸਾਰਾ ਆਪਣੇ ਟੀਮ ਵੱਲੋਂ ਜੀ।
ਸਿੰਘ ਡੋਰ ਹੱਬ ਤੋਂ ਇਹਨਾਂ ਨੇ ਕੀਤਾ,
ਠੀਕ ਹੈ ਜੀ। ਮਤਲਬ ਜੇ ਹੁਣ ਕਹਿ ਦਈਏ ਜੀ ਆਪਣੀ ਫਰਮ ਆ, ਪਰ ਸਾਰੇ ਜਿਵੇਂ ਦਰਵਾਜ਼ਿਆਂ ਦੀ ਤੇ ਇਹਦੀ ਪਾਲਿਸ਼ ਦੀ ਬਿਲਕੁਲ ਸੇਮ ਟੂ ਸੇਮ ਕੁਆਲਿਟੀ ਆ ਰਹੀ ਆ
ਪੂਰਾ ਡਿਟੋ ਮੈਚ ਕਰਕੇ ਦਿੱਤਾ, ਇਨਕਲੂਡਿੰਗ ਜਿਹੜਾ ਮੇਰਾ ਪੁਰਾਣਾ ਫਰਨੀਚਰ ਸੀਗਾ ਉਹ ਵੀ ਮੈਂ ਪਾਲਿਸ਼ ਕਰਵਾਇਆ, ਉਹ ਵੀ same to same ditto colour ਕਰਕੇ ਉਹਦਾ।
ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਜੇਕਰ ਘਰ ਦੇ ਵਿੱਚ ਸਾਗਵਾਨ ਦੇ ਦਰਵਾਜ਼ੇ ਜਾਂ ਤੁਸੀਂ ਕਿਚਨ ਜਾਂ ਇੰਟੀਰੀਅਰ ਦਾ ਕੋਈ ਵੀ ਕੰਮ ਕਰਾਉਣਾ, ਆਪਣੇ ਨੰਬਰ ਦਿੱਤੇ ਹੋਏ ਆ, ਤੁਸੀਂ ਉਹ 'ਤੇ ਕਾਲ ਕਰ ਲਿਓ ਤੇ ਆਪਣੀ ਟੀਮ ਤੁਹਾਨੂੰ ਸਾਰੇ ਤਰ੍ਹਾਂ ਦਾ ਜਿਹੜੀ ਸੇਵਾ ਤੇ ਸਰਵਿਸ ਦੇਊਗੀ। ਤੇ ਸਰ ਰੂਮ ਕਿੰਨੇ ਬਾਈ ਕਿੰਨੇ ਦੇ ਆ ਗਏ ਜੀ?
ਇਹ 17 ਬਾਈ 13 ਦਾ ਹੈ।
17 ਬਾਈ 13 ਦਾ ਜੀ। ਠੀਕ ਹੈ ਜੀ। ਤੇ ਬਹੁਤ ਜੇ ਕਹਿੰਦੇ ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਹੈ ਨਾ ਜੀ ਸਾਰੇ ਪਾਸਿਓਂ। ਤੇ ਉਧਰ ਆਪਣਾ ਜੀ ਡਰਾਇੰਗ ਰੂਮ ਆ ਗਿਆ ਜੀ।
ਡਰਾਇੰਗ ਰੂਮ ਆ ਗਿਆ ਜੀ।
ਜੀ। ਤੇ ਇਸ ਤੋਂ ਉੱਪਰ ਚੱਲਾਂਗੇ ਜੀ, ਪਹਿਲਾਂ ਡਰਾਇੰਗ ਰੂਮ ਦਿਖਾ ਦਈਏ ਜੀ ਇੱਕ ਵਾਰ। ਹਾਂਜੀ ਸਰ, ਇੱਧਰ ਇਹ ਡਰਾਇੰਗ ਰੂਮ ਆ ਗਿਆ ਜੀ। ਨਾਲੇ ਤਾਂ ਜਦੋਂ ਆਪਾਂ ਘਰ ਦੇ ਅੰਦਰ ਐਂਟਰ ਹੁੰਦੇ ਹਾਂ ਨਾ, ਬਿਲਕੁਲ ਲੈਫਟ ਹੈਂਡ ਸਾਈਡ ਤੇ ਆ ਗਿਆ।
ਜੀ ਸਰ। ਜੀ ਸਰ।
ਤੇ ਇਹਦੇ ਵਿੱਚ ਵੀ ਸਾਰਾ UPVC ਦਾ ਕੰਮ ਕਰਵਾਇਆ ਜੀ ਆਪਾਂ ਸਾਈਡਾਂ ਤੇ, ਹਨਾ
ਫਰੰਟ UPVC ਹੈ ਤੇ ਬਾਕੀ
ਜੀ?
ਜੀ।
ਸੰਘੇੜਾ ਵੀਨਸ ਫਰਨੀਚਰ ਤੋਂ ਆ ਸੋਫੇ ਵਗੈਰਾ ਲਿਆਂਦੇ ਸੀਗੇ, ਉਹ ਵੀ ਬਹੁਤ ਪੋਜ਼ੀਟਿਵ। ਪਹਿਲਾਂ ਜਿਹੜੇ ਉਹਨਾਂ ਨੇ ਸੋਫੇ ਭੇਜੇ ਸੀਗੇ, ਉਹ ਸਾਨੂੰ ਪਸੰਦ ਨਹੀਂ ਆਏ।
ਠੀਕ ਹੈ ਜੀ।
ਉਹ ਬਾਈ ਚੱਕ ਕੇ ਲੈ ਗਏ।
ਜੀ।
ਦੁਬਾਰਾ ਜਿਹੜਾ ਕੱਪੜਾ ਅਸੀਂ ਨੇ ਪਸੰਦ ਕੀਤਾ, ਚੇਂਜ ਕਰਕੇ without any free of cost ਸਾਰਾ ਉਹ ਕਰ ਗਏ ਸੀਗੇ ਵੀਨਸ ਫਰਨੀਚਰ।
ਠੀਕ ਹੈ ਜੀ। ਤੇ ਸਰ ਚੱਲੀਏ ਜੀ ਫਿਰ ਫਸਟ ਫਲੋਰ ਤੇ।
ਚਲੋ ਸਰ। ਤੇ ਆਹ ਸਾਰੀ ਲੋਹੇ ਦੀ ਹੈ, ਲੱਕੜੀ ਨਹੀਂ ਲਵਾਈ ਹੈਗੀ ਇਹ ਤੇ।
ਠੀਕ ਹੈ ਜੀ।
ਇਹ 'ਤੇ ਹਾਂ, ਡੀਕੋ ਪੇਂਟ ਕਰਵਾਇਆ ਇਹ 'ਤੇ।
ਅੱਛਾ, ਇਹ ਵੀ ਮੈਚ ਕਰਤਾ ਲੱਕੜ ਨਾਲ ਮਤਲਬ ਸਾਰਾ, ਹਨਾ ਜੀ? ਜੀ ਹਾਂਜੀ ਸਰ, ਇੱਧਰ ਵੀ ਡਬਲ ਹਾਈਟ ਤੇ ਸਟੇਅਰ ਦੇ ਉੱਪਰ ਵੀ ਡਬਲ ਹਾਈਟ ਦਿੱਤੀ ਹੈ ਤੇ ਇੱਧਰ ਵੀ ਇੱਕ ਕਲਾਸੀਕਲ ਚ ਝੂਮਰ ਆ ਗਿਆ ਜੀ।
ਜੀ, ਉਹ ਬਸ ਆਪਣੀ ਥੀਮ ਸੀਗੀ ਕਿ ਇੱਦਾਂ ਰੱਖਣਾ, ਜਿਵੇਂ ਆਹ ਨਕਸ਼ੇ 'ਚ ਨਹੀਂ ਸੀਗਾ, ਇੱਥੇ ਵੀ ਸੈਂਟਰ 'ਚ ਝੂਮਰ ਵਧੀਆ ਲੱਗਦਾ ਅਤੇ ਇਹ ਕਰਕੇ।
ਠੀਕ ਹੈ ਜੀ। ਜੀ। ਇਹ ਝੂਮਰ ਵੀ ਬਹੁਤ ਵਧੀਆ ਕੁਆਲਿਟੀ ਦੀ ਹੈ, ਕਿੱਥੋਂ ਲੈ ਕੇ ਆਏ ਜੀ?
ਇਹ ਆਪਣਾ ਪਟਿਆਲੇ ਹੈ ਸਰ।
ਨਾਥ ਇਲੈਕਟ੍ਰੀਕਲ ਜੀ।
ਜੀ, ਨਾਥ ਇਲੈਕਟ੍ਰੀਕਲ ਤੋਂ।
ਠੀਕ ਹੈ ਜੀ। ਤੇ ਬਾਈ ਹੋਰਾਂ ਦਾ ਵੀ ਬਹੁਤ ਸੋਹਣਾ ਕੰਮ ਹੈ। ਤੇ ਇਸ ਤੋਂ ਇਲਾਵਾ ਦੋਸਤੋ ਜੇ ਗੱਲ ਕਰੀਏ ਨਾ, ਮਤਲਬ ਜਿਹੜੀ ਲੁੱਕ ਆਉਂਦੀ ਆ, ਤੁਸੀਂ ਇਹ ਦੇਖ ਸਕਦੇ ਹੋ ਡਬਲ ਹਾਈਟ ਦੀ। ਇਹ ਕਨਸੈਪਟ ਵੀ ਮੈਨੂੰ ਵੱਖਰਾ ਲੱਗਿਆ, ਕਿਉਂਕਿ ਸਟੇਅਰ ਕੋਲੇ ਤਾਂ ਹਰ ਇੱਕ ਨੇ ਡਬਲ ਹਾਈਟ ਰੱਖੀ ਹੁੰਦੀ ਆ ਜਾਂ ਬਿਲਕੁਲ ਮੇਨ ਐਂਟਰੀ ਤੇ ਰੱਖੀ ਹੁੰਦੀ ਆ। ਆਹ ਵਿਚਾਲੇ ਵਾਲਾ ਕਨਸੈਪਟ ਮਤਲਬ ਜ਼ਿਆਦਾ ਵਧੀਆ, ਨਾਲੇ ਤਾਂ ਇੱਕ ਉੱਪਰ ਨਾ ਤੁਰਨ ਦਾ ਥੋੜ੍ਹਾ ਸਵਾਦ ਜਿਹਾ, ਇੱਕ ਸਪੇਸ ਜੀ ਬਣ ਗਈ, ਵੱਖਰੀ ਜੀ ਚੀਜ਼ ਬਣ ਗਈ, ਹੈ ਨਾ ਜੀ?
ਜੀ। ਜੀ ਸਰ।
ਜੀ।
ਇੱਧਰ ਪੂਜਾ ਰੂਮ ਹੈ, ਇਹ ਪੂਜਾ ਰੂਮ ਹੈ ਇੱਧਰ।
ਠੀਕ ਹੈ ਜੀ। ਅੱਛਾ, ਇੱਧਰ ਪੂਜਾ ਰੂਮ ਆ ਗਿਆ ਜੀ।
ਜੀ।
ਤੇ
ਇਹ ਆਪਣੇ ਇੱਕ ਕਮਰਾ ਇੱਥੇ ਆ ਗਿਆ, ਇਹ ਬੇਟੇ ਦਾ ਰੂਮ ਹੈ।
ਠੀਕ ਹੈ ਜੀ। ਇਹ ਬੇਟੇ ਦਾ ਰੂਮ ਆ ਗਿਆ ਜੀ।
ਇੱਥੇ ਇਹਦੇ ਨਾਲ
ਠੀਕ ਹੈ ਜੀ।
ਆਹ ਜਗ੍ਹਾ ਜਿਹੜੀ ਓਪਨਿੰਗ ਬਚਦੀ ਸੀਗੀ, ਇਹਨੂੰ ਸਟੱਡੀ ਰੂਮ 'ਚ ਤਬਦੀਲ ਕੀਤਾ।
ਜੀ। ਅੱਛਾ, ਇਹਦੇ ਨਾਲ ਹੀ ਸਪੇਸ ਦਿੱਤੀ ਜੀ, ਨਾਲੇ ਤਾਂ ਬਾਹਰ ਦਾ ਮਾਹੌਲ, ਨਾਲੇ ਰੌਸ਼ਨੀ ਦਾ ਪ੍ਰਬੰਧ ਪੂਰਾ।
ਹਾਂ, ਇੱਥੋਂ ਇਹ ਸਟੱਡੀ ਰੂਮ ਹੈ ਬੇਟੇ ਦਾ ਅਤੇ ਅੱਡ ਵੀ ਹੋ ਗਿਆ ਅਤੇ ਰੂਮ ਵਾਂਗੂ ਯੂਜ਼ ਵੀ ਹੋ ਗਿਆ ਇਹ।
ਠੀਕ ਹੈ ਜੀ। ਨਾਲੇ ਰੂਮ ਵਾਂਗੂ, ਨਾਲੇ ਬਾਲਕਣੀ ਦੀ ਬਾਲਕਣੀ ਆ ਗਈ ਜੀ। ਤੇ ਨਾਲੇ ਜੇ ਗੱਲ ਕਰੀਏ ਵੀ ਸਿੱਧੀ ਧੁੱਪ ਤੇ ਬਾਹਰ ਦਾ ਜੇ ਵੱਡਾ ਰੋਡ ਲੰਘਦਾ ਤੇ ਉਹਦਾ ਨਜ਼ਾਰਾ ਆਪਾਂ ਲੈ ਸਕਦੇ।
ਜੀ ਸਰ।
ਤੇ ਖੜਕਾ ਸੁਣਦਾ ਨਹੀਂ, ਕਿਉਂਕਿ UPVC ਵਗੈਰਾ ਵਿੰਡੋ ਵਧੀਆ ਲੱਗੀਆਂ ਹੋਈਆਂ ਜੀ। ਤੇ ਬਹੁਤ ਸੋਹਣੇ ਤਰੀਕੇ ਨਾਲ ਕਲਰ ਦੀ ਸਾਰਾ ਆਪਸ਼ਨ ਹੈ ਫਿਰ ਤੁਹਾਡੀ ਸੀ ਵੀ ਆਪਾਂ ਇਹੋ ਜਿਹਾ ਵਾਈਟ ਜੀ ਰੱਖਣਾ ਹੈਗਾ ਮਤਲਬ।
ਇਹ ਹਾਂਜੀ, ਇਹ ਅੱਖਾਂ 'ਚ ਚੁਭਦਾ ਨਹੀਂ ਹੈਗਾ। ਜੇ ਆਪਾਂ ਕਰੀਮ ਕਲਰ ਕਰਵਾਉਣੇ ਜਾਂ ਕੁਛ ਹੋਰ ਕਰਵਾਉਣੇ, ਇਹ ਜਦੋਂ ਬਹਿੰਦੇ ਹਾਂ ਤਾਂ ਆਪਦੇ ਆਪ ਨੂੰ ਅੱਖਾਂ ਨੂੰ ਆਰਾਮ ਦਿੰਦਾ ਹੈ।
ਜੀ। ਠੀਕ ਹੈ ਜੀ। ਤੇ ਸਰ ਇੱਕ ਚੀਜ਼ ਹੋਰ ਖਾਸ ਹੁੰਦੀ ਆ, ਘਰ ਬਹੁਤ ਸੋਹਣਾ ਬਣਿਆ ਤੁਹਾਡਾ। ਤੇ ਇੱਧਰ ਵਾਸ਼ਰੂਮ ਆ ਗਿਆ ਅਟੈਚ। ਟੋਟਲ ਟਾਈਮ ਕਿੰਨਾ ਲੱਗਿਆ ਜੀ ਇਹਨੂੰ ਕੰਪਲੀਟ ਹੋਣ ਤੇ?
ਇਹ ਅਸੀਂ ਨੇ 8 ਦਸੰਬਰ ਨੂੰ ਇਹਦੀ ਨਿਉ ਰੱਖੀ ਸੀਗੀ ਸਰ, ਅਤੇ ਅਸੀਂ ਦੀਵਾਲੀ ਵਾਲੇ ਦਿਨ ਮੈਂ ਨਵੰਬਰ 'ਚ ਸ਼ਿਫਟ ਕਰ ਲਿਆ।
ਠੀਕ ਹੈ ਜੀ। ਮਤਲਬ 11 ਮਹੀਨਿਆਂ 'ਚ ਕੰਪਲੀਟ ਕਰਤਾ ਜੀ।
11 ਮਹੀਨੇ 'ਚ ਕੰਪਲੀਟ, ਕੋਠੀ ਇਨਕਲੂਡਿੰਗ ਪੇਂਟ ਸਭ ਕੁਛ ਕੰਪਲੀਟ ਹੋ ਗਿਆ ਸੀਗਾ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਦੱਸਿਓ ਕਮੈਂਟ ਕਰਕੇ ਸਰ ਹੋਰਾਂ ਦਾ ਘਰ ਕਿਵੇਂ ਲੱਗਾ ਤੁਹਾਨੂੰ। ਬਹੁਤ ਸੋਹਣੇ ਤਰੀਕੇ ਨਾਲ, ਬਰੀਕੀ ਨਾਲ ਹਰੇਕ ਚੀਜ਼ ਦੇ ਵਿੱਚ ਕੰਮ ਕੀਤਾ ਹੋਇਆ। ਤੇ ਸਭ ਤੋਂ ਵੱਡੀ ਗੱਲ ਹੈ ਵੀ ਸਫਾਈ, ਜੇ ਬਾਈ ਹੋਰਾਂ ਨੇ ਜਿਹੜਾ ਬਿਲਡਰ ਦਾ ਕੰਮ ਕੀਤਾ, ਉਹਨਾਂ ਨੇ ਵੀ ਇੱਕ ਬਹੁਤ ਸੋਹਣੇ ਤਰੀਕੇ ਨਾਲ ਕੰਮ ਕੀਤਾ ਵੀ ਕਿਤੇ ਵੀ ਸ਼ੋਰਾ ਸਲਾਬ ਨਹੀਂ ਕਿਤੇ ਨਜ਼ਰ ਆ ਰਿਹਾ।
ਕਿਤੇ ਵੀ।
ਇੱਟ ਇੱਥੇ ਨਾਰਮਲੀ ਯੂਜ਼ ਹੋਈ ਰੈੱਡ ਇੱਟ ਜੀ?
ਹਾਂਜੀ।
ਠੀਕ ਹੈ ਜੀ। ਤਾਂ ਵੀ ਮਤਲਬ ਸ਼ੋਰਾ ਸਲਾਬ ਉਹਦੇ ਲਈ ਕੋਈ ਟ੍ਰੀਟਮੈਂਟ ਕੀਤਾ ਵੱਖਰਾ ਜੀ?
ਹਾਂਜੀ, ਉਹਦੇ ਨਾਲ ਇਹ ਜਿਵੇਂ ਆਪਣੇ DVC ਪਾਉਣੀ ਆ, ਦੋਰੇ ਤੇ ਚੱਕ ਕੇ ਪਾਈ ਆ, ਉਹਦੇ ਨਾਲ ਸਲਾਬ ਨਹੀਂ ਤਾਂ ਚੜ੍ਹਦੀ ਹੈਗੀ।
ਕੀ ਕੀਤਾ ਜੀ? ਠੀਕ ਹੈ ਜੀ। ਠੀਕ ਹੈ, ਮੈਂ DPC ਰੋਕ ਲਈ।
ਜੇ ਆਪਾਂ DVC ਨੂੰ ਫਰਸ਼ ਦੇ ਵਿੱਚ ਲੁਕੋ ਦਈਏ ਤਾਂ ਕਿੰਨੇ ਜ਼ੋਰ ਨਾਲ ਫਿਰ ਸਲਾਬ ਚੜੂਗੀ। ਜਿਹੜੀ ਸਾਈਡ 'ਤੇ ਜਿੰਨਾ ਲੈਂਟਰ ਪਾਇਆ ਉਹਨਾਂ ਸਪੰਜ ਲਾਈ ਆ, ਵੀ ਜਿਹੜੀ ਆਪ ਸਾਈਡ 'ਤੇ ਤੇੜ ਨਹੀਂ ਆ ਜਾਂਦੀ ਜਿੱਥੋਂ ਆਪਾਂ ਲੈਂਟਰ ਪਾਉਂਦੇ ਆ, ਉਹਦੇ ਨਾਲ ਸਪੰਜ ਲਾਤੀ ਜਿਹੜਾ ਮਾੜੇ ਮੋਟਾ ਸਰਾਖ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਇੱਕ ਤਾਂ ਮੁਰਗਾ ਜਾਲੀ ਕਹਿ ਦਿੰਦੇ ਆ, ਇੱਕ ਤਾਂ ਮੁਰਗਾ ਜਾਲੀ ਜੀ ਕਹਿ ਦਿੰਦੇ ਉਹ।
ਹਾਂਜੀ, ਉਹਨਾਂ ਮੁਰਗਾ ਜਾਲੀ ਲਾਈ, ਸਪੰਜ ਲਾਤੀ, ਜਿਹੜੀ ਮਾੜੀ ਮੋਟੀ ਗੁੰਜਾਇਸ਼ ਭਰਨੀ ਲੈਂਟਰ ਨੇ ਸਪੰਜ 'ਚ ਹੀ ਭਰ ਗਈ।
ਨਹੀਂ, ਸਪੰਜ।
ਮਾੜਾ ਮਾੜਾ ਤੇੜ ਨਹੀਂ ਕਿਤੇ ਸ਼ੋਅ ਕਰੀ, ਕਿਤੇ ਵੀ ਬਾਹਰਲੇ ਪਾਸੇ ਜਾ ਕੇ ਦੇਖੋ ਵੀ ਤੇੜ ਨਹੀਂ ਹੁੰਦੀ, ਉਹਦੇ ਨਾਲ ਸਪੰਜ ਲਾਤੀ।
ਓਕੇ, ਮਤਲਬ ਲੰਮੇ ਸਮੇਂ 'ਚ ਵੀ ਤੇੜ ਨਹੀਂ ਆਉਣੀ। ਠੀਕ ਹੈ ਜੀ। ਤੇ ਇੱਧਰ ਸਰ ਓਪਨ ਆ ਗਿਆ ਜੀ, ਓਪਨ ਟੈਰਸ ਆ ਗਿਆ।
ਇਹ ਓਪਨ ਏਰੀਆ ਆ ਗਿਆ।
ਤੇ ਲਓ ਵੀ ਦੋਸਤੋ, ਸਾਰੇ ਪਾਸਿਓਂ ਬਹੁਤ ਸੋਹਣੇ ਤਰੀਕੇ ਨਾਲ ਸਫਾਈ ਤੁਹਾਡੇ ਸਾਹਮਣੇ ਆ, ਕਿਤੇ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਤੇ ਉੱਪਰ ਸੋਲਰ ਦਾ ਜੀ ਫਿਰ ਸਿਸਟਮ ਕਰਾਏਗਾ।
ਇਹ ਪਹਿਲਾਂ ਹੈਗਾ ਸੀਗਾ, ਦੁਬਾਰਾ ਫਿਰ ਆਫ ਗ੍ਰਿਡ ਹੈ, ਆਫ ਗ੍ਰਿਡ।
ਇਹ ਔਨ ਗ੍ਰਿਡ ਹੈ ਕਿ ਆਫ ਗ੍ਰਿਡ ਜੀ? ਫਿਰ ਆਫ ਗ੍ਰਿਡ ਠੀਕ ਰਹਿੰਦਾ, ਗਰਮੀਆਂ 'ਚ ਤਾਂ ਵਧੀਆ ਨਜ਼ਾਰੇ ਦਿੰਦਾ ਹੋਊ ਜੀ।
ਵਧੀਆ, ਬਿਜਲੀ ਮਾਫ ਹੋ ਜਾਂਦੀ ਹੈ, ਯੂਨਿਟਾਂ ਵਧੀਆ ਬਣਾ ਦਿੰਦੇ।
ਠੀਕ ਹੈ ਜੀ। ਜੀ
ਜਿਹੜਾ ਆ ਵੀ ਹੋਇਆ ਇਹ ਤਾਜ਼ਾ ਲਿਪਿਆ ਹੋਇਆ ਤੇ ਨਾਲ ਦੀ ਨਾਲ ਰੰਗ ਹੋ ਗਿਆ, ਕਿਉਂਕਿ ਇੰਨੇ ਨਾਲ ਕੱਟਿਆ ਹੋਇਆ ਸੀ ਨਾ ਪਲਾਸਟਰ,
ਇਹ ਮਤਲਬ ਕਿ ਫਾਸਟ ਕੰਮ,
ਠੀਕ ਹੈ ਜੀ।
ਕੱਟ ਕੇ ਜਦੋਂ ਆਪਾਂ ਸਕਾਟਿੰਗ ਲਾਉਣੇ ਵਿੱਚ ਮਾਲ ਭਰਤਾ ਇਹਦੇ, ਉਹ ਨਾਲ ਦੀ ਨਾਲ ਮਤਲਬ ਮਗਰ ਦੀ ਮਗਰ ਪੇਟ ਉਹਦੇ ਤਾਂ ਪ੍ਰੋਬਲਮ ਆ ਗਈ, ਇਹ ਗਿੱਲੇ ਗਿੱਲੇ ਤੇ ਹੋ ਗਿਆ।
ਉਹ ਨਾਲ ਦੀ ਨਾਲ ਪੇਂਟ ਵਾਲੇ ਨਾਲ ਲੱਗੇ ਸੀ। ਇਹ
ਠੀਕ ਹੈ ਜੀ। ਤੇ ਸਰ ਜੇ ਹੁਣ ਗੱਲ ਕਰੀਏ, ਘਰ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਤੁਸੀਂ ਚਲੋ ਇੱਥੇ ਔਨ ਡਿਊਟੀ ਕਰਕੇ ਇੱਥੇ ਰੋਜ਼ ਆ ਵੀ ਨਹੀਂ ਸਕਦੇ ਸੀ, ਪਰ ਕਿਹੜੀਆਂ ਗੱਲਾਂ ਜਿਹੜੀਆਂ ਤੁਹਾਨੂੰ ਲੱਗਦਾ ਵੀ ਆਹ ਗੱਲਾਂ ਧਿਆਨ ਰੱਖੇ ਆਪਣਾ ਖਰਚਾ ਵੀ ਬਚ ਸਕਦਾ ਤੇ ਘਰ ਸੋਹਣਾ ਵੀ ਬਣ ਸਕਦਾ?
ਨਹੀਂ ਆ ਸਕਦੇ।
ਕੋਈ ਰਾਏ ਹੁੰਦੀ ਹੈ ਵੀ ਯਾਰ ਆਹ ਚੀਜ਼ ਦਾ ਸਿੱਟਾ ਨਿਕਲਿਆ ਇੱਕ ਮੈਨੂੰ ਵੀ ਆਹ ਚੀਜ਼ ਦਾ ਪਹਿਲਾਂ ਧਿਆਨ ਰੱਖਿਆ ਜਾਵੇ।
ਪਹਿਲਾਂ ਤਾਂ ਅਸੀਂ ਬੀਇੰਗ ਐਨ ਆਰਮੀ ਪਰਸਨ ਕਿ ਉੱਥੇ ਜੋਬ ਕਰਦੇ, ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ ਸੀਗਾ।
ਜੀ।
ਬਾਕੀ ਜਿੰਨਾ ਸੀਗਾ ਆਹ ਨਜ਼ੀਰ ਖਾਨ ਬਾਈ ਜੀ, ਇਹਨਾਂ ਨੇ ਹੀ ਸਾਰਾ ਸਮਾਨ ਲਿਆਉਂਦੇ ਸੀ, ਉਹ ਕਰਦੇ ਸੀਗੇ। ਅਤੇ ਜਿੱਥੇ ਵੀ ਗਏ ਚਾਰ ਪੈਸੇ ਬਚਾ ਕੇ ਦਿੱਤੇ ਆ, ਫਾਲਤੂ ਖਰਚਾ ਨਹੀਂ ਕਰਵਾਇਆ।
ਠੀਕ ਹੈ ਜੀ। ਮਤਲਬ ਜੇ ਅਸਲ ਸਭ ਤੋਂ ਵੱਡੀ ਗੱਲ ਇਹ ਆ ਵੀ ਆਪਣਾ ਠੇਕੇਦਾਰ, ਚਾਹੇ ਆਪਣਾ ਬਿਲਡਰ, ਚਾਹੇ ਕੋਈ ਵੀ ਆਪਣਾ ਕਾਰੀਗਰ, ਆਪਣਾ ਇੱਕ ਬੰਦਾ ਚੱਜ ਦਾ ਮਿਲ ਜੇ ਵੀ ਬਾਈ ਹੋਰਾਂ ਵਾਂਗੂ ਜਿਹੜਾ ਕਿ ਯਕੀਨ ਵਾਲਾ ਹੋਵੇ।
ਜੀ ਜੀ, ਕਿਉਂਕਿ ਪਹਿਲਾਂ ਜਿਹੜਾ ਰਸੋਈ ਵਾਲਾ ਕੰਮ ਸੀਗਾ ਉਹ ਸ਼੍ਰੀ ਗਣਪਤੀ ਕਿਚਨ ਤੋਂ, ਉਹ ਉੱਥੋਂ ਮੈਂ ਟੈਨਸ਼ਨ ਫਰੀ ਸੀਗਾ।
ਜੀ
ਬਾਈ ਨੇ ਕੋਠੀ ਦਾ ਕੰਮ ਕਰਨਾ ਸੀਗਾ, ਉੱਥੋਂ ਮੈਂ ਟੈਨਸ਼ਨ ਫਰੀ ਸੀਗਾ।
ਜੀ। ਠੀਕ ਹੈ ਜੀ।
ਅਤੇ ਜਿਹੜਾ ਦਰਵਾਜ਼ੇ ਖਿੜਕੀਆਂ ਦਾ ਕੰਮ ਕਰਵਾਇਆ ਉਹ ਸਿੰਘ ਡੋਰ ਹੱਬ ਤੋਂ।
ਜੀ।
ਬਾਕੀ ਉਹ ਸਾਰੀਆਂ ਟੀਮਾਂ ਮੈਨੂੰ ਇਹੋ ਜਿਹੀਆਂ ਮਿਲੀਆਂ ਕਿ ਮੈਂ ਟੈਨਸ਼ਨ ਫਰੀ ਹੋ ਕੇ ਉੱਥੇ ਰਹਿ ਕੇ ਇੱਕ ਸਾਲ ਦੇ ਅੰਦਰ ਅੰਦਰ ਇਹ 'ਚ ਮੈਂ ਸ਼ਿਫਟ ਹੋ ਗਿਆ ਸੀਗਾ।
ਠੀਕ ਹੈ ਜੀ। ਹਾਂਜੀ ਸਰ, ਬਿਲਕੁਲ ਛੱਤ ਦੇ ਉੱਪਰ ਆ ਚੁੱਕੇ ਹਾਂ। ਇੱਥੇ ਵੀ ਇਹ ਟੈਂਕੀ ਲਈ ਰੱਖੇ ਸਪੇਸ ਜੀ?
ਇਹ ਟੈਂਕੀ ਵਾਸਤੇ ਆ ਬਾਹਰ ਬੈਠਣ ਨੂੰ।
ਠੀਕ ਹੈ ਜੀ। ਫੈਮਿਲੀ ਨਾਲ ਬੈਠਣਾ ਹੈ ਤੇ ਜਾਂ ਕੋਈ ਵੀ ਆਪਾਂ ਸਟੱਡੀ ਕਰਨੀ ਹੈ, ਕੁਛ ਵੀ ਕਰਨਾ, ਇੰਜੋਏ ਵੀ ਕਰਨਾ, ਕੋਈ ਦੋਸਤ ਮਿੱਤਰ ਆਇਆ ਤਾਂ ਇਹ ਵੀ ਇੱਕ ਵਧੀਆ ਚੀਜ਼ ਬਣ ਗਈ ਹੈ ਨਾ ਜੀ।
ਜੀ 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 ਜੀ। ਇਹ ਵੀ ਹਾਂ, ਇਹ ਵੀ ਮਤਲਬ ਨਕਸ਼ੇ 'ਚ ਕੁਛ ਨਹੀਂ ਸੀਗਾ, ਸਾਰਾ ਬਾਈ ਨੇ ਆਪਦੀ ਤਰਫੋਂ ਕਿ ਹਾਂ ਇਹ ਚੀਜ਼ਾਂ।
ਇਹਦਾ ਗਿਫਟ ਦੇਤਾ ਐਂਡ ਤੇ ਤੁਹਾਨੂੰ।
ਇਹ ਬਚਦੇ ਬਚਦੇ ਨਹੀਂ ਜੀ ਪਾਵੇ ਜੀ, ਦੋ ਬਚਦੇ ਤੇ ਮਹਾ ਚੀਜ਼ ਬਣਾ ਦਿੰਦੇ, ਫਿਰ ਥੱਲੇ ਬੈਂਚ ਬਣਾਤਾ ਇੱਕ।
ਤਿੰਨ ਫਾਇਦੇ। ਠੀਕ ਹੈ ਜੀ, ਬਿਲਕੁਲ ਜੀ। ਨਾਲੇ ਤਾਂ ਕੰਮ ਦੀ ਚੀਜ਼ ਹੈ ਜੀ, ਨਾਲੇ ਊਂ ਸੋਹਣੀ ਲੱਗਦੀ ਹੈ ਜੀ ਉੱਪਰ ਜੀ।
ਤੇ ਇੱਧਰ ਮੇਨ ਟੈਂਕੀ ਆ ਗਈ ਜੀ, ਨਾਲ ਸਪੇਸ ਆ ਗਈ। ਤੇ ਇਹਦੇ ਇੱਟ ਦਾ ਵੀ ਤੁਸੀਂ ਦੱਸ ਰਹੇ ਸੀ ਉੱਪਰ ਛੱਤ ਦੇ ਪੁਰਾਣੀ ਇੱਟ।
ਇਹ ਪੁਰਾਣੀ ਜਿੰਨੀ ਵੀ ਢਹੀ ਸੀ ਉਹਦਾ ਫਰਸ਼ ਲਾਤਾ
ਇੱਟ, ਪੁਰਾਣੀ ਇੱਟ ਜਿਹੜੀ ਬਚੀ ਹੋਈ।
ਅੱਛਾ ਜੀ,
ਵੀ ਉਹ ਵੇਸਟ ਨਹੀਂ ਜਾਣ ਦਿੱਤਾ। ਇਹਨਾਂ ਦਾ ਕੱਲਾ ਕੱਲਾ ਰੋੜਾ ਕੰਮ ਚੱਲਿਆ ਤਾ, ਜਿੰਨਾ ਵੀ ਇਹਨਾਂ ਦਾ ਢਹਿਆ ਦੀ ਸਮਾਨ ਕੋਈ ਵੀ ਮੰਨ ਕੇ ਚੱਲ ਵੀ ਐ ਨਹੀਂ ਹੈਗੇ ਕੋਈ ਰੋੜੇ
ਠੀਕ ਹੈ ਜੀ। ਉਹ ਕਹਿੰਦੇ ਹੁੰਦੇ ਨੇ ਵੀ ਘਰ ਦਾ ਮਤਲਬ ਬਣਨ ਤੋਂ ਬਾਅਦ ਇਹ ਨਹੀਂ ਹੈਗਾ ਵੀ ਟਰਾਲੀ ਭਰ ਕੇ ਰੋੜਾਂ ਹੀ ਸਿੱਟਣੀ ਪਈ।
ਕਿਤੇ ਵਸੇ ਵੀ ਨਹੀਂ, ਕੁਛ ਵੀ ਚੀਜ਼ ਨਹੀਂ ਜਾਣ ਦਿੱਤੀ ਇਹਨਾਂ ਦੀ, ਸਾਰਾ ਲੇਖੇ ਲਾਇਆ ਗਾ।
ਠੀਕ ਹੈ, ਠੀਕ ਹੈ ਜੀ। ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਚੰਗੇ ਬਿਲਡਰ ਦੀ ਨਿਸ਼ਾਨੀ ਹੁੰਦੀ ਹੈ ਜੀ ਵੀ ਹਰ ਇੱਕ ਚੀਜ਼ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਯੂਜ਼ ਕਰਨਾ, ਉਹਨੂੰ ਕਿਤੇ ਨਵੇਂ ਤਰੀਕੇ ਤੇ ਕਿਤੇ ਵੀ ਲਾਉਣਾ, ਮਤਲਬ ਵੀ ਉਹ ਚੀਜ਼ ਸੋਹਣੀ ਲੱਗੇ ਤੇ ਆਉਣ ਵਾਲੇ ਸਮੇਂ 'ਚ ਰਿਜ਼ਲਟ ਦੇਵੇ। ਤੇ ਸਰ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਜੀ ਜੀ ਸਰ, thank you.